ਆਸਟ੍ਰੇਲੀਅਨ ਗਾਵਾਂ ਵਾ, ਇਸ ਤਰ੍ਹਾਂ ਖੁੱਲੀਆਂ ਮੈਦਾਨਾਂ 'ਚ ਛੱਡੀਆਂ ਹੋਈਆਂ ਵਾ। ਇਹਨਾਂ ਦਾ ਜਿਹੜਾ ਦੁੱਧ ਆ, ਸਭ ਤੋਂ ਮਹਿੰਗੀ ਕੁਆਲਿਟੀ ਦਾ ਦੁੱਧ ਆ। ਦੁੱਧ ਦੀ ਤਾਂ ਕੋਈ ਗੱਲਬਾਤ ਹੀ ਨਹੀਂ, ਇੰਨੀ ਕੁ ਕੁਆਲਿਟੀ ਦਾ ਦੁੱਧ ਦੱਸਿਆ ਵੀ australia ਦੇ ਸਟੋਰਾਂ 'ਚ ਸਭ ਤੋਂ ਮਹਿੰਗਾ ਦੁੱਧ ਵਿਕਦਾ ਇਹਨਾਂ ਗਾਵਾਂ ਦਾ। ਪਾਣੀ ਦੇ ਪ੍ਰਬੰਧ ਵੀ ਕੀਤੇ ਗਏ। ਉਹ ਟੈਂਕੀ ਤੁਸੀਂ ਦੇਖ ਸਕਦੇ ਆ ਸਾਹਮਣੇ ਖੜੀ ਆ, ਉੱਥੇ ਪਾਣੀ ਸਟੋਰ ਕੀਤਾ ਜਾਂਦਾ ਵਾ ਬੋਰ ਦਾ, ਮੀਂਹ ਦਾ। ਹਾਂਜੀ, ਕਿਵੇਂ ਹੋ ਸਾਰੇ? ਤੁਹਾਡੇ ਵਾਸਤੇ ਇੱਕ ਬਹੁਤ ਜ਼ਬਰਦਸਤ ਵੀਡੀਓ ਲੈ ਕੇ ਆਏ ਆ। australia ਦੀਆਂ ਜਿਹੜੀਆਂ ਸਭ ਤੋਂ ਮਹਿੰਗੀ ਨਸਲ ਦੀਆਂ ਗਾਵਾਂ ਵਾ ਤੇ ਜਿਹੜਾ ਸਭ ਤੋਂ ਮਹਿੰਗਾ ਦੁੱਧ ਵਿਕਦਾ, ਉਹ ਕਿਹੜੀਆਂ ਗਾਵਾਂ ਵਾ। ਆਹ ਦੇਖੋ, ਤੁਹਾਨੂੰ ਝਾਤੀ ਮਰਾਉਂਦੇ ਆ ਕਿਵੇਂ ਉਹ ਚਰਦੀਆਂ, ਕਿਵੇਂ ਛੱਡੀਆਂ ਹੋਈਆਂ ਖੁੱਲੀਆਂ ਹੀ। ਤੇ ਦੇਖਿਓ ਤੁਸੀਂ ਧਿਆਨ ਨਾਲ, ਵੀਡੀਓ ਤੁਹਾਡੇ ਦੇਖਣ ਯੋਗ ਆ। ਮਾਰੋ ਝਾਤੀ। ਇਹ australia ਦੀਆਂ ਗਾਵਾਂ ਵਾ, ਆਸਟ੍ਰੇਲੀਅਨ ਗਾਵਾਂ ਵਾ, ਇਸ ਤਰ੍ਹਾਂ ਖੁੱਲੀਆਂ ਮੈਦਾਨਾਂ 'ਚ ਛੱਡੀਆਂ ਹੋਈਆਂ ਵਾ। ਇਹਨਾਂ ਦਾ ਜਿਹੜਾ ਦੁੱਧ ਆ, ਸਭ ਤੋਂ ਮਹਿੰਗੀ ਕੁਆਲਿਟੀ ਦਾ ਦੁੱਧ ਆ, ਫ੍ਰੀ ਰੇਂਜ ਦੁੱਧ ਜਿਹੜਾ ਦੁੱਧ ਆਪਾਂ ਇਹਨੂੰ ਕਹਿੰਦੇ ਆ। ਸੋ australia ਦੇ ਸਟੋਰਾਂ ਦੇ ਵਿੱਚ ਸਭ ਤੋਂ ਮਹਿੰਗਾ ਦੁੱਧ ਫ੍ਰੀ ਰੇਂਜ ਦੁੱਧ ਆ। ਤੇ ਦੇਖੋ ਖੁੱਲੀਆਂ ਮੈਦਾਨਾਂ 'ਚ ਛੱਡੀਆਂ ਵਾ, ਕੋਈ ਇਹਨਾਂ ਨੂੰ ਰੱਸਾ ਨਹੀਂ, ਕੋਈ ਨੱਥ ਨਹੀਂ, ਕੋਈ ਕੁਛ ਨਹੀਂ। ਪਾਣੀ ਦੇ ਪ੍ਰਬੰਧ ਵੀ ਕੀਤੇ ਗਏ। ਉਹ ਟੈਂਕੀ ਤੁਸੀਂ ਦੇਖ ਸਕਦੇ ਆ ਸਾਹਮਣੇ ਖੜੀ ਆ, ਉੱਥੇ ਪਾਣੀ ਸਟੋਰ ਕੀਤਾ ਜਾਂਦਾ ਵਾ ਬੋਰ ਦਾ, ਮੀਂਹ ਦਾ। ਪਾਣੀ ਵੀ ਜਿਹੜਾ ਪੂਰਾ ਇਹਨਾਂ ਨੂੰ ਕੁਆਲਿਟੀ ਦਾ ਮਿਲਦਾ ਵਾ। ਸੋ ਦੇਖੋ ਕਿੰਨੀ ਜ਼ਬਰਦਸਤ ਜਿਹੜੀ ਚੀਜ਼ ਆ। ਇਸ ਤਰ੍ਹਾਂ ਕਈ ਕਈ ਸੌ ਸੌ ਕਿੱਲਿਆਂ ਦੇ ਵਿੱਚ ਪਸ਼ੂ ਛੱਡੇ ਆ, ਲੱਖਾਂ ਹੀ ਪਸ਼ੂ ਰੋਜ਼ ਇਸ ਤਰ੍ਹਾਂ ਖੁੱਲੇ ਛੱਡੇ ਆ ਮੈਦਾਨਾਂ ਦੇ ਵਿੱਚ ਜਿਹੜੇ ਚੁਗਦੇ ਆ। ਦੇਖੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਐਵੇਂ ਚਰਦੀਆਂ ਜਾਂਦੀਆਂ, ਚੁਗਦੀਆਂ ਜਾਂਦੀਆਂ। ਤੇ ਬਸ ਦੁੱਧ ਦੀ ਤਾਂ ਕੋਈ ਗੱਲਬਾਤ ਹੀ ਨਹੀਂ, ਇੰਨੀ ਕੁ ਕੁਆਲਿਟੀ ਦਾ ਦੁੱਧ ਦੱਸਿਆ ਵੀ australia ਦੇ ਸਟੋਰਾਂ 'ਚ ਸਭ ਤੋਂ ਮਹਿੰਗਾ ਦੁੱਧ ਵਿਕਦਾ ਇਹਨਾਂ ਗਾਵਾਂ ਦਾ, ਇਹਨਾਂ ਆਸਟ੍ਰੇਲੀਅਨ ਗਾਵਾਂ ਦਾ, ਜਿਹਨੂੰ ਫ੍ਰੀ ਰੇਂਜ ਕਹਿੰਦੇ ਆ। ਦੇਖੋ ਫਿਰ ਦੁਬਾਰਾ ਦੱਸ ਦਵਾਂ, ਉਹ ਪਾਣੀ ਦੀ ਟੈਂਕੀ ਆ। ਇਹ ਮੀਂਹਾਂ ਦਾ ਪਾਣੀ ਤੇ ਬੋਰ ਦਾ ਪਾਣੀ ਸਟੋਰ ਕੀਤਾ ਜਾਂਦਾ, ਪਰ ਜ਼ਿਆਦਾਤਰ ਮੀਂਹਾਂ ਦਾ ਪਾਣੀ ਜਿਹੜਾ ਸਟੋਰ ਕਰਕੇ ਰੱਖਦੇ ਆ। ਖੁੱਲੇ ਮੈਦਾਨਾਂ 'ਚ ਚਰਦੀਆਂ ਇਹ australia ਦੀਆਂ ਸਭ ਤੋਂ ਮਹਿੰਗੀਆਂ ਗਾਵਾਂ, ਜਿਨ੍ਹਾਂ ਦਾ ਦੁੱਧ ਸਭ ਤੋਂ ਮਹਿੰਗਾ ਵਾ, ਲਗਭਗ ਡਬਲ ਰੇਟ ਤੇ ਆ ਦੂਜਿਆਂ ਪਸ਼ੂਆਂ ਦੇ ਮੁਕਾਬਲੇ ਜਿਹੜੇ ਬੰਨ੍ਹ ਕੇ ਆਪਾਂ ਦੁੱਧ ਦਿੰਦੇ ਆ। ਇਹ ਫ੍ਰੀ ਰੇਂਜ ਦੁੱਧ ਆ, ਜਿਹਨੂੰ ਕੋਈ ਰੱਸਾ ਨਹੀਂ ਪਾਇਆ, ਕੋਈ ਬੰਨ੍ਹ ਕੇ ਕੋਈ ਕੁਛ ਨਹੀਂ ਪਾਇਆ, ਆਪਣੇ ਆਪ ਚਰਦੀਆਂ ਇਹ ਘਾਹ ਖਾ ਕੇ ਤੇ ਦੁੱਧ ਪੈਦਾ ਕਰਦੀਆਂ। ਦੇਖੋ, thank you video watch ਕਰਨ ਲਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਜਲਦੀ ਲੈ ਕੇ ਆਵਾਂਗੇ australia ਨਾਲ ਜੁੜੀਆਂ ਹੋਈਆਂ, ਉੱਥੋਂ ਦੇ ਵਾਤਾਵਰਨ ਦਾ, ਪਸ਼ੂਆਂ ਦੇ ਨਾਲ, ਉੱਥੋਂ ਦੀ ਮਸ਼ੀਨਰੀ ਦੇ ਨਾਲ। Thank you video watch ਕਰਨ ਲਈ।